ਹਮੇਸ਼ਾ ਲੋਕਾਂ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰਨ ਅਤੇ ਸਰਕਾਰ ਦੀਆਂ ਨੀਤੀਆਂ ਤੇ ਖਾਸ ਨਜ਼ਰ। ਦੇਖੋ ਹਰ ਖਬਰ ਅਪਡੇਟ ਪੰਜਾਬ ਨਿਊਜ਼ ਤੇ।
ਗੁਰਮਤਿ ਐਜੂਕੇਸ਼ਨ ਸੁਸਾਇਟੀ ਯੂਐਸਏ ਵੱਲੋਂ ਪਿੰਡ ਢੱਡੇ ਫਤਿਹ ਦੇ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਬੂਟ ਤੇ ਜੁਰਾਬਾਂ ਵੰਡੀਆਂ ਗਈਆਂ। ਇਸ ਮੌਕੇ ਸਕੂਲ ਦੇ ਟੀਚਰਾਂ ਨੇ ਸੁਸਾਇਟੀ ਦੇ ਮੈਂਬਰਾਂ ਦਾ ਸਵਾਗਤ ਕੀਤਾ। ਇਸ ਅਵਸਰ ਤੇ ਸੁਸਾਇਟੀ ਦੇ ਮੈਂਬਰਾਂ ਨੇ ਕਿਹਾ ਕਿ ਉਹਨਾਂ ਵੱਲੋਂ ਬੱਚਿਆਂ ਦੀ ਪੜ੍ਹਾਈ ਦੇ ਖਰਚ ਵਿੱਚ ਵੀ ਬੱਚਿਆਂ ਦੀ ਮਦਦ ਕੀਤੀ ਜਾਂਦੀ ਹੈ।
ਸ੍ਰੀ ਬਰਿੰਦਰ ਸਿੰਘ ਪ੍ਰਹਾਰ ਜੀ ਨੂੰ ਮੈਂ ਬੇਨਤੀ ਕਰ ਰਿਹਾ ਕਿ ਉਹ ਵੀ ਆਪਣੇ ਵਿਚਾਰ ਆ, ਉਹ ਵੀ ਤੁਹਾਡੇ ਨਾਲ, ਸਾਡੇ ਨਾਲ ਸਾਂਝੇ ਕਰਨ ਜੀ।
ਪ੍ਰਿੰਸੀਪਲ ਮੈਡਮ ਜੀ, ਟੀਚਰ, ਸਟਾਫ ਮੈਂਬਰ ਤੇ ਪਿਆਰੇ ਵਿਦਿਆਰਥੀਓ, ਅੱਜ ਇੱਥੇ ਤੁਹਾਡੇ ਸਕੂਲ ਵਿੱਚ ਆ ਕੇ ਬਹੁਤ ਖੁਸ਼ੀ ਮਹਿਸੂਸ ਕਰਦੇ ਆ। ਬਹੁਤ ਵਧੀਆ ਸਕੂਲ ਹੈ ਦੂਜੇ ਸਰਕਾਰੀ ਸਕੂਲਾਂ ਦੇ ਨਾਲ। ਇਸ ਜੰਡਾ ਪਰਿਵਾਰ ਦੀ ਸੋਚ ਤੋਂ ਮੈਂ ਬਹੁਤ ਪ੍ਰਭਾਵਿਤ ਹਾਂ। ਕੁਝ ਸਾਲ ਪਹਿਲਾਂ ਇਹਨਾਂ ਨੇ ਆਪਣੇ ਪੋਤੇ ਦੀ ਲੋਹੜੀ ਪਾਉਣੀ ਸੀ, ਉਸ ਤੇ ਇਹਨਾਂ ਨੇ ਪੈਸੇ ਨਹੀਂ ਖਰਚੇ। ਅਮਰੀਕਾ 'ਚ ਬਹੁਤ ਪੈਸਾ ਖਰਚਾ ਆ ਜਾਂਦਾ ਫੰਕਸ਼ਨਸ ਕਰਨ ਦਾ। ਉਹ ਪੈਸੇ ਬਚਾ ਕੇ ਇਹਨਾਂ ਨੇ ਮੈਨੂੰ ਭੇਜੇ ਤਾਂ ਕਿ ਅਸੀਂ ਕੁਝ ਪਰਿਵਾਰਾਂ ਦੇ ਮਕਾਨ ਬਣਾ ਸਕੀਏ ਜਿਹੜੇ ਝੁੱਗੀਆਂ ਦੇ ਵਿੱਚ ਰਹਿੰਦੇ ਸੀ। ਇਹੋ ਜਿਹੀ ਸੋਚ ਵਾਲੇ ਜਿੱਥੇ ਇਨਸਾਨ ਹਨ, ਵਾਹਿਗੁਰੂ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜਿਹੜੇ ਖਜ਼ਾਨਿਆਂ 'ਚੋਂ ਮਾਇਆ ਆਈ, ਉਹ ਖਜ਼ਾਨੇ ਭਰਪੂਰ ਰਹਿਣ, ਤੰਦਰੁਸਤ ਰਹਿਣ ਤੇ ਇਹਨਾਂ ਦਾ ਬੇਹੱਦ ਧੰਨਵਾਦ। ਬੱਚਿਓ, ਇਸ ਵੇਲੇ ਸਭ ਤੋਂ ਵੱਡੀ ਸਮੱਸਿਆ ਹੈ ਨਸ਼ੇ ਦੀ। ਤੁਸੀਂ ਮੇਰੇ ਪਿੱਛੇ ਬੋਲਣਾ, ਜੋ ਮੈਂ ਕਹਿੰਦਾ ਉਸ ਨੂੰ ਰਿਪੀਟ ਕਰਨਾ। ਅਸੀਂ ਨਸ਼ਾ ਨਹੀਂ ਕਰਾਂਗੇ। ਦੁਬਾਰਾ ਬੋਲੋ, ਅਸੀਂ ਨਸ਼ਾ ਨਹੀਂ ਕਰਾਂਗੇ। ਅਸੀਂ ਕਸਮ ਖਾਂਦੇ ਹਾਂ ਕਿ ਅਸੀਂ ਨਸ਼ਾ ਨਹੀਂ ਕਰਾਂਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ education society U S A ਵੱਲੋਂ ਅੱਜ ਅਸੀਂ ਪਹੁੰਚੇ ਹਾਂ ਜੀ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਢੱਡੇ ਫਤਿਹ ਸਿੰਘ, ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ। ਆਪ ਸਾਰੇ ਹੀ ਦੇਸ਼ਾਂ ਵਿਦੇਸ਼ਾਂ ਵਿੱਚ ਵਸ- ਵਸਦੇ ਹੋਏ ਨਾਨਕ ਨਾਮ ਲੇਵਾ ਸੰਗਤਾਂ ਨੂੰ ਪਤਾ ਹੀ ਹੈ ਕਿ ਗੁਰਮਤਿ ਐਜੂਕੇਸ਼ਨ ਸੁਸਾਇਟੀ ਪਿਛਲੇ ਕੁਝ ਸਾਲਾਂ ਤੋਂ ਬੱਚਿਆਂ ਦੇ ਐਜੂਕੇਸ਼ਨ ਉੱਤੇ ਵਰਕ ਕਰ ਰਹੀ ਹੈ, ਜਿਸ ਵਿੱਚ ਨੌਵੀਂ ਕਲਾਸ ਤੋਂ ਲੈ ਕੇ ਡੀ ਤੱਕ ਦੇ ਬੱਚਿਆਂ ਦੀ ਪੜ੍ਹਾਈ ਜਿਹੜੀ ਹੈ ਗੁਰਮਤਿ ਐਜੂਕੇਸ਼ਨ ਸੁਸਾਇਟੀ ਕਰਵਾ ਰਹੀ ਹੈ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਗੁਰਮਤਿ ਐਜੂਕੇਸ਼ਨ ਸੁਸਾਇਟੀ ਯੂਐਸਏ ਵੱਲੋਂ ਬੱਚਿਆਂ ਲਈ ਸੋਕਸ ਤੇ ਸ਼ੂਜ਼ ਦੀ ਜਿਹੜੀ ਸੇਵਾ ਹੈ, ਉਹ ਕੀਤੀ ਜਾਂਦੀ ਹੈ।
ਅੱਜ ਹੁਸ਼ਿਆਰਪੁਰ ਇਲਾਕੇ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ ਰਾਜਵਿੰਦਰ ਕੌਰ ਜੀ, ਇਹਨਾਂ ਦੀ ਅਗਵਾਈ ਦੇ ਹੇਠ ਇੱਥੋਂ ਦੇ ਪ੍ਰਿੰਸੀਪਲ ਮੈਮ ਸ਼੍ਰੀਮਤੀ ਵੇਦਨਾ ਜੀ, ਜੋ ਬੜੇ ਸੁਚੱਜੇ ਢੰਗ ਦੇ ਨਾਲ ਬੱਚਿਆਂ ਨੂੰ ਇੱਥੇ ਉੱਚ ਸਿੱਖਿਆ ਜਿਹੜੀ ਹੈ ਦਿੱਤੀ ਜਾ ਰਹੀ ਹੈ, ਔਰ ਨਾਲ ਸਾਡੇ ਹੋਮ ਫੋਰ ਦਾ ਹੋਮਲੈਸ ਸੰਸਥਾ ਦੇ ਪ੍ਰੈਜ਼ੀਡੈਂਟ ਸਰਦਾਰ ਵਰਿੰਦਰ ਸਿੰਘ ਜੀ ਪ੍ਰਹਾਰ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹਨ। ਇਹਨਾਂ ਬੱਚਿਆਂ ਨੂੰ ਅੱਜ ਲਗਭਗ ਡੇਢ ਸੌ ਦੇ ਕਰੀਬ ਇਹਨਾਂ ਬੱਚਿਆਂ ਨੂੰ ਬੂਟ ਤੇ ਜਰਾਬਾਂ ਦੀ ਜਿਹੜੀ ਸੇਵਾ ਕੀਤੀ ਜਾ ਰਹੀ ਹੈ। ਸੋ ਇੱਥੇ ਮੈਂ ਵਰਿੰਦਰ ਪ੍ਰਹਾਰ ਜੀ ਦਾ, ਸਮੁੱਚੀ ਟੀਮ ਦਾ, ਮੇਰੇ ਨਾਲ ਆਏ ਜਸਵਿੰਦਰ ਸਿੰਘ ਜੀ ਵਿਰਕ, ਵੀਰ ਮਨਪ੍ਰੀਤ ਸਿੰਘ ਜੀ ਜਨਸੂਆ, ਸ਼ਰਨ ਸਿੰਘ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਨਾਲ ਹੀ ਮੈਂ ਧੰਨਵਾਦ ਕਰਦਾ ਹਾਂ ਗੁਰਮਤਿ ਐਜੂਕੇਸ਼ਨ ਸੁਸਾਇਟੀ ਯੂ ਐਸ ਏ ਦੇ ਪ੍ਰੈਜ਼ੀਡੈਂਟ ਦੀਦੀ ਇੰਦਰਜੀਤ ਕੌਰ ਜੀ ਯੂ ਐਸ ਏ, ਸਰਦਾਰ ਮਨਜੀਤ ਸਿੰਘ ਜੀ ਜੰਡਾ, ਸਰਦਾਰ ਜਸਵਿੰਦਰ ਸਿੰਘ ਜੀ ਨਿੱਜਰ ਸਾਹਿਬ, ਦਲਜੀਤ ਸਿੰਘ ਜੀ ਹੁੰਦਲ, ਮੈਡਮ ਰਾਜਵਿੰਦਰ ਕੌਰ ਜੀ, ਇਹਨਾਂ ਸਭ ਦਾ ਬਹੁਤ ਬਹੁਤ ਧੰਨਵਾਦ ਜੋ ਸੇਵਾ ਕਰਨ ਦਾ ਮੌਕਾ ਮਿਲਿਆ। ਅਰਦਾਸ ਕਰਦਾ ਹਾਂ ਵਾਹਿਗੁਰੂ ਇਹਨਾਂ ਬੱਚਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਔਰ ਵਿਸ਼ੇਸ਼ ਤੌਰ ਤੇ ਧੰਨਵਾਦ ਸ਼੍ਰੀਮਤੀ ਵੇਦਨਾ ਜੀ ਦਾ, ਪ੍ਰਿੰਸੀਪਲ ਮੈਮ ਦਾ, ਜਿਨ੍ਹਾਂ ਨੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਸੋ ਅਖੀਰ ਦੇ ਵਿੱਚ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਬਹੁਤ ਹੀ ਵਧੀਆ ਲੱਗ ਰਿਹਾ ਹੈ। ਦਿਲ 'ਚ ਅਕਹਿ ਖੁਸ਼ੀ ਜਿਹੜੀ ਆ ਉਹ ਹੋ ਰਹੀ ਆ ਕਿ ਇੰਨੀ ਵਧੀਆ ਗੁਰਮਤਿ ਸੁਸਾਇਟੀ ਆ ਜਿਹੜੀ, ਜਿਨ੍ਹਾਂ ਨੇ ਇਹ ਪਿਛੜੇ ਹੋਏ ਇਲਾਕੇ ਵਿੱਚ ਇਸ ਸਕੂਲ ਦੇ ਬੱਚਿਆਂ ਬਾਰੇ ਵੀ ਸੋਚਿਆ। ਕਿਸੇ ਨੇ ਇਹਨਾਂ ਬੱਚਿਆਂ ਦਾ ਹੱਥ ਫੜਿਆ, ਬਹੁਤ ਜ਼ਰੂਰਤ ਸੀ। ਬੱਚੇ ਬੜੇ ਕਾਬਿਲ ਹਨ, ਪਰ ਇਹਨਾਂ ਨੂੰ ਇਸ ਸਹਾਇਤਾ ਦੀ ਬਹੁਤ ਲੋੜ ਸੀ। ਔਰ ਜਿਹੜੇ ਵੀ ਮੈਂਬਰਸ ਅੱਜ ਆਏ ਹੈਗੇ ਆ, ਸਾਰੇ ਹੀ ਬੜੀਆਂ ਮਹਾਨ ਹਸਤੀਆਂ ਹਨ, ਜਿੱਦਾਂ ਹੋਪ ਫਾਰ ਹੋਮਲੈਸ ਵਾਲੇ ਸਰ ਆਏ ਹੋਏ ਆ, ਆਪਣੇ ਕੁਰੂਕਸ਼ੇਤਰ ਤੋਂ ਸਰ ਹੁਣੀ ਆਏ ਹੋਏ ਆ, ਬੜੇ ਦੂਰ ਦੂਰ ਤੋਂ ਪਹੁੰਚੇ ਹੋਏ ਆ ਸਾਰੇ ਸੇਵਾ ਦੇ ਲਈ। ਔਰ ਇਸ ਤਰ੍ਹਾਂ ਹੀ ਮਾਨਵਤਾ ਦੀ ਅਗਰ ਸੇਵਾ ਹੁੰਦੀ ਰਹੀ ਤੇ ਉਹ ਦਿਨ ਦੂਰ ਨਹੀਂ ਹੈਗੇ ਕਿ ਜਦੋਂ ਪਛੜੇ ਇਲਾਕੇ ਦੇ ਵਿਦਿਆਰਥੀ ਜਿਹੜੇ ਹੈਗੇ ਆ ਉਹ ਵੀ ਚੰਦ ਤੱਕ ਪਹੁੰਚਣ ਦਾ ਸੁਪਨਾ ਲੈਣਗੇ।
ਇਸ ਸੁਸਾਇਟੀ ਨਾਲ ਕਿੰਨੇ ਸਾਲਾਂ ਤੋਂ ਜੁੜੇ ਹੋਏ ਹੋ?
ਮੇਰਾ ਨਾਮ ਰਾਜਵਿੰਦਰ ਕੌਰ ਆ। ਮੈਂ ਗੁਰਮਤਿ education society U S A ਨਾਲ ਅ, ਤਿੰਨ ਕੁ ਸਾਲ ਤੋਂ ਅ, ਕੰਮ ਕਰਦੀ ਆ ਰਹੀ ਹਾਂ।
ਅੱਛਾ ਜੀ, ਤੁਹਾਨੂੰ ਇਸ ਸੁਸਾਇਟੀ ਨਾਲ ਜੁੜ ਕੇ ਵਧੀਆ ਲੱਗਦਾ ਆ? ਬੱਚਿਆਂ ਦੀ ਸੇਵਾ ਕਰਨੀ ਵਧੀਆ ਲੱਗਦੀ?
ਮੈਨੂੰ ਬਹੁਤ ਹਾਂਜੀ, ਮੈਨੂੰ ਬਹੁਤ ਖੁਸ਼ੀ ਮਿਲਦੀ ਆ, ਬਹੁਤ ਮਾਣ ਮਿਲਦਾ ਕਿ ਮੈਂ ਬੱਚਿਆਂ ਦੀ ਸੇਵਾ ਕਰਦੀ ਹਾਂ। ਬੱਚੇ ਆਉਣ ਵਾਲਾ ਸਾਡਾ ਭਵਿੱਖ ਹੋਣਗੇ।
ਤੇ ਹੋਰ ਲੋਕਾਂ ਨੂੰ ਵੀ ਸੰਦੇਸ਼ ਦੇਣਾ ਚਾਹੁੰਦੇ ਆ ਕਿ ਜਿਹੜੇ ਨਹੀਂ ਲੋਕਾਂ ਦੀ ਸੇਵਾ ਕਰਦੇ, ਜਿਨ੍ਹਾਂ ਤੋਂ ਪੈਸਾ ਹੈਗਾ ਪਰ ਉਹ ਅਹ, ਨਹੀਂ ਖਰਚਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਹਾਂਜੀ, ਮੈਂ ਉਹਨਾਂ ਅ, ਸਾਰੇ ਅ, ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਬੱਚਿਆਂ ਲਈ ਵੱਧ ਤੋਂ ਵੱਧ ਹੈਲਪ ਲਈ ਤੁਸੀਂ ਅੱਗੇ ਉੱਠੋ ਕਿ ਬੱਚੇ ਵੱਧ ਤੋਂ ਵੱਧ ਵਿੱਦਿਆ ਪ੍ਰਾਪਤ ਕਰਕੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਨ। ਹਾਂਜੀ।